ਚੱਲ ਰਹੀ ਹੈ। ਇਹ ਬਾਬਾ ਤੰਦੂਰ ਵੇਚਦਾ, ਵੱਡੇ ਛੋਟੇ, ਹਨਾ। ਗਰਮੀਆਂ 'ਚ ਤੰਦੂਰ ਦੀ ਰੋਟੀ ਵਧੀਆ ਲੱਗਦੀ ਹੈ। ਬਾਬਾ, ਕੀ ਹਾਲ ਆ? ਚਲੋ। ਇੱਥੇ ਸੈਦੇ ਕੇ ਮੋਹਣ ਆ ਗਿਆ ਹਨਾ ਪਿੰਡ। ਫਿਰੋਜ਼ਪੁਰ ਤੋਂ ਆ ਰਹੇ ਆ, ਪਿੱਛੇ ਰਹਿ ਗਿਆ ਫਿਰੋਜ਼ਪੁਰ, ਅੱਗੇ ਹੈਗਾ ਜਲਾਲਾਬਾਦ। ਇਹਦੇ ਸੈਂਟਰ ਜਿਹੇ ਚ ਆ ਪਿੰਡ ਆਉਂਦਾ ਸੈਦੇ ਕੇ ਮੋਹਣ। ਇੱਥੋਂ ਆਪਾਂ ਮੁੜਨਾ ਕਿਤਿਓਂ, ਦੇਖਦੇ ਆ ਇੱਥੋਂ ਰੋਡ ਕਿਹੜਾ ਮੁੜੂਗਾ, ਮੁੜੂਗਾ। ਪਿੰਡ ਤਾਂ ਛੋਟੇ ਛੋਟੇ ਆ ਇਹ, ਰੋਡ ਤਾਂ ਹੈ ਹੀ ਨਹੀਂ ਕੋਈ ਮੁੜਨ ਵਾਲਾ। ਉਹ ਹੈਗਾ ਪਿੰਡ ਦੇ ਵਿੱਚੋਂ ਤਾਂ ਹੈ ਹੀ ਨਹੀਂ ਕੋਈ ਰੋਡ, ਹਨਾ। ਅੱਗੋਂ ਸ਼ਾਇਦ ਦੇਖਦੇ ਆ। ਇੱਕ ਆਹ ਆ ਗਈ ਫਿਰ। ਹਾਂ, ਇਹੀ ਆ, ਹਨਾ। ਕਿਉਂ ਨਾ ਇੱਥੋਂ ਆਪਾਂ ਮੁੜਨਾ, ਅੱਗੇ ਪਿੰਡ ਜਿਹੜੇ ਜਿਹੜੇ ਆਉਣਗੇ ਤੁਹਾਨੂੰ ਰਸਤੇ 'ਚ ਦਿਖਾਈ ਜਾਣੇ ਆਪਾਂ। ਜੰਪਰ ਲਾਉਂਦੇ ਹੌਲੀ ਹੌਲੀ। ਹਾਂ, ਚਲੋ ਪਹੁੰਚਦੇ ਹਾਂ ਹੌਲੀ ਅੱਗੇ ਪਿੰਡ 'ਚ। ਇਹ ਕਿਹੜਾ ਪਿੰਡ ਆ? ਇਹ ਦੇਖਦੇ ਆਪਾਂ ਕਿਹੜਾ ਪਿੰਡ ਆ। ਉੱਥੇ ਲਿਖਿਆ ਸੀ ਹਾਜੀ, ਆਹ ਲਿਖਿਆ ਹੈਗਾ ਹਾਜੀ ਬੇਟੂ। ਉਹੀ ਗੱਲ ਹੋਈ, ਉੱਥੇ ਬੋਰਡ ਜਿਹੇ ਤੇ ਲਿਖਿਆ ਸੀ ਹਾਜੀ ਬੇਟੂ। ਹਾਜੀ ਬੇਟੂ ਵਾਲੇ ਦੇਖ ਲਓ ਕਿੰਨੇ ਆਪਾਂ ਨੂੰ ਲੋਕ ਦੇਖਣਗੇ ਇੱਥੋਂ ਦੇ, ਹਨਾ। ਫਿਰਨੀ, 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 ਫਿਰਨੀ। ਬਾਹਰੋਂ ਬਾਹਰ ਹੀ ਚੱਲਦੇ ਹਨਾ, ਪਤਾ ਨਹੀਂ ਲੱਗਣਾ ਕਿਹੜੀ ਸਾਈਡ ਤੇ। ਫਿਰਨੀ ਫਿਰਨੀ ਚੱਲਦੇ ਆਪਾਂ। ਨਿਕਲ ਜਾਣਾ ਇਹ ਵੀ। ਹਾਂ, ਬਾਹਰੋਂ ਬਾਹਰ। ਡਿਜ਼ਾਈਨਿੰਗ ਜਿਹੀ ਇਹਦੀ ਬਣਾਈ ਹੈ ਨਾ ਫਿਰਨੀ ਵੀ। ਇਹ ਪਿੰਡ ਆ ਜਿਹੜੇ ਆ ਨਾ ਫਿਰੋਜ਼ਪੁਰ, ਘਰੇ ਦੇ ਪਿੰਡ ਆ ਇਹ। ਮੈਨੂੰ ਤਾਂ ਲੱਗਦਾ ਘਰ ਚ ਆ ਗਏ ਕਿਸੇ ਦੇ, ਹੈਂ? ਹੈਂ? ਨਿਕਲ ਜੂ, ਨਿਕਲ ਜੂ।
ਆ ਗਏ ਆਪਾਂ, ਆ ਗਏ। ਇਹ ਨਹੀਂ ਕਿਸੇ ਨੂੰ ਨਾਂ ਦਾ ਪਤਾ, ਕਿਉਂਕਿ ਜਿਹੜੇ ਨੈੱਟ ਤੇ ਨਾਮ ਆ ਉਹ ਹੋਰ ਆ ਪਿੰਡਾਂ ਦੇ, ਤੇ ਜਿਹੜੇ ਵੈਸੇ ਬੋਲਦੇ ਲੋਕ, ਲੋਕਾਂ ਨੂੰ ਪਤਾ ਉਹ ਹੋਰ ਆ। ਬੇਟੂ ਲੰਘ ਕੇ ਆ ਗਏ। ਹੁਣ ਇਹ ਹੈਗਾ ਪੰਜੇਕੇ। ਪੰਜੇਕੇ ਦੇਖਦੇ ਆ ਆ ਗਿਆ ਕਿ ਨਹੀਂ। ਵੱਡਾ ਪਿੰਡ ਆ ਪੰਜੇਕੇ। ਪੰਜੇਕੇ ਮਸ਼ਹੂਰ ਪਿੰਡ ਆ ਫਿਰੋਜ਼ਪੁਰ ਰੇਂਜ ਦਾ, ਫਿਰੋਜ਼ਪੁਰ ਜ਼ਿਲ੍ਹੇ ਦਾ। ਇਹ ਸਾਰੇ ਪਿੰਡ ਮੈਂ ਕਹਿੰਦਾ border ਦੇ ਨਾਲ ਨਾਲ ਆ। ਤੁਸੀਂ ਮੇਰੇ ਨਾਲ ਬਣੇ ਰਹੋ ਵੀਡੀਓ ਦੇ ਨਾਲ, ਤੇ ਆਪਾਂ ਸਾਰੇ ਪਿੰਡ ਨਾਲ ਨਾਲ ਦੇਖਦੇ ਆ ਕਿੱਥੋਂ ਜਾ ਕੇ ਖਤਮ ਹੁੰਦੇ ਆ। ਇੱਕ ਗੱਲ ਦੇਖੀ ਆ, ਇਹ ਲੋਕ ਪੱਗਾਂ ਆਪਣੇ ਐਵੇਂ ਨਹੀਂ ਬੰਨ੍ਹਦੇ ਜਿਵੇਂ ਆਪਾਂ ਬੰਨ੍ਹਦੇ ਆ, ਹਨਾ? ਇਹ ਪੱਗਾਂ ਵੀ ਛੋਟੀਆਂ ਵਾਈਟ ਕਲਰ ਦੀਆਂ, ਮਤਲਬ ਕਲਚਰ ਇਹਨਾਂ ਦਾ ਅਲੱਗ ਆ। ਤੁਸੀਂ ਦੇਖਿਓ, ਐਂਟਰ ਹੋ ਗਏ ਆਪਾਂ। ਇਹ ਪਿੰਡ ਦੇਖਦੇ ਕਿਹੜਾ। ਪੰਜੇਕੇ ਆ ਗਿਆ, ਪੰਜੇਕੇ ਉਤਾੜ। ਪੰਜੇਕੇ ਉਤਾੜ ਇਹਦਾ ਨਾਂ ਹੈਗਾ, ਵੈਸੇ ਪੰਜੇਕੇ ਆਪਾਂ ਕਹਿ ਦਿੰਦੇ ਆ। ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਵੀ ਫਿਰੋਜ਼ਪੁਰ। ਬੋਰ ਕਰੀ ਜਾਂਦੇ ਬਾਈ। ਇਹ ਨਾ ਬਾਜ਼ਾਰ ਹੋਊਗਾ ਮੇਨ। ਵੈਸੇ ਪੰਜੇਕੇ ਦਾ ਬਾਜ਼ਾਰ ਅੰਦਰ ਆ, ਮਤਲਬ ਬਹੁਤ ਵਧੀਆ ਦੁਕਾਨਾਂ, ਕਿਉਂਕਿ ਪਿੰਡ ਵੱਡਾ ਨਾ। ਆਪਾਂ ਤਾਂ ਬਾਹਰੋਂ ਬਾਹਰ ਨਿਕਲ ਜਾਣਾ। ਆਪਾਂ ਬਾਹਰੋਂ ਬਾਹਰ ਨਿਕਲ ਜਾਣਾ, ਸ਼ਾਇਦ ਇੱਧਰ ਹੀ ਹੋਊਗਾ ਪਿੰਡ, ਪਰ ਇੱਥੇ ਤਾਂ ਬੋਰਡ ਤਾਂ ਲੱਗਿਆ ਨਹੀਂ ਯਾਰ। ਤੇ ਸਕੂਲ ਆ ਗਿਆ, ਹਾਂ। ਤੇ ਰਾਈਟ ਸਾਈਡ ਤੇ ਸਕੂਲ ਸੀਗਾ। ਤੇ ਸੜਕ ਇਹ ਤਾਂ ਇੱਥੋਂ ਤਾਂ ਟੁੱਟੀ ਹੋਈ ਆ, ਅੱਗੇ ਸ਼ਾਇਦ ਵਧੀਆ ਹੋਊਗੀ। ਲੰਘ ਗਏ, ਲੰਘ ਗਏ ਆਪਾਂ। ਇਹ ਸਾਈਡ ਤੇ ਹੀ ਆ ਜਿਹੜੇ ਪਿੰਡਾਂ ਨੂੰ ਆਪਾਂ ਜਾਣਾ ਨਾ। ਇਹ ਸੀਨੀਅਰ ਸੈਕੰਡਰੀ ਸਕੂਲ ਆ। ਉਹ ਅੱਗੇ ਫੇਰ ਇੱਕ ਪਿੰਡ ਆ ਗਿਆ। ਆ ਹੀ ਗਈ, ਵਧੀਆ ਸੜਕ ਆ ਗਈ। ਇਹ ਕੀ ਹਿਸਾਬ ਕਿਤਾਬ ਆ? ਨੇੜੇ ਨੇੜੇ ਦੋ ਪਿੰਡ ਆ। ਇੱਥੇ ਰਹਿ ਗਿਆ। ਆਹਾ, ਬੇੜਾ ਗਰਕ ਹੋ ਗਿਆ। ਅੱਛਾ। ਆ ਪਿੰਡ ਦੇ ਬਾਹਰੋਂ ਬਾਹਰ ਆਪਾਂ ਚਲੇ ਜਾਣਾ। ਉਹ ਅੱਗੇ ਪਿੰਡ ਦੇ ਬਾਹਰ ਬਾਹਰ ਪੁਲ ਨਿਕਲਦਾ, ਪੁਲ ਚੜ੍ਹ ਜਾਣਾ ਆਪਾਂ। ਕੀ ਕਹਿੰਦੇ? ਕੀ ਕਹਿੰਦੀ? ਆ ਗਿਆ ਪੁਲ। ਇਹ ਕੱਸੀ ਦਾ ਪੁਲ ਹੀ ਆ। ਇੱਥੋਂ ਆਪਾਂ ਨਿਕਲਣਾ ਖੱਬੇ। ਖੱਬੇ ਕਿੱਥੋਂ? ਇਹ ਪਿੰਡ ਆ ਗਿਆ ਮੇਘਾ, ਮੇਘਾ ਪੰਜਗਰਾਈਂ ਨਾ। ਆਵੇਂ ਲਿਖਿਆ ਮੇਘਾ ਪੰਜਗਰਾਈਂ ਉਤਾੜ, ਇਹੀ ਆ। ਦੇਖੀਂ ਬਾਈ ਓਏ, ਦੇਖੀਂ, ਦੇਖੀਂ, ਦੇਖੀਂ। ਪਤਾ ਨਹੀਂ ਭਰਾਵਾ, ਪੁੱਛ ਲਾ ਕਿਸੇ ਨੂੰ। ਆਪਾਂ ਜਾਣਾ, ਉਹ ਆਪਾਂ ਨੂੰ ਪੁੱਛੀ ਜਾਂਦਾ ਲੈ। ਮੈਨੂੰ ਲੱਗਦਾ ਗਲਤ ਆ ਗਏ ਆਪਾਂ। ਗਲਤ, ਗਲਤ, ਗਲਤ। ਅਸੀਂ ਗਲਤ ਆ ਗਏ, ਗਲਤ ਆ ਗਏ। ਇੱਥੋਂ ਪੰਜਗਰਾਈਂ ਤੋਂ ਆਪਾਂ ਮੁੜਨਾ ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ। ਲੈ, ਇੱਕ ਪਿੰਡ 'ਚ ਹੋਰ ਵੜ ਗਏ।
ਰੋਡ ਆਪਣੇ ਨਾਲ ਨਾਲ ਹੀ ਜਾਊਗਾ ਇਹ ਛੋਟਾ ਜਿਹਾ। ਹੁਣ ਆਪਾਂ ਇੱਥੋਂ ਮੁੜਨਾ। ਪਿੰਡ ਕਿਹੜਾ ਹੈਗਾ ਉਹ ਨਹੀਂ ਪਤਾ, ਜਿਹੜਾ ਕੋਈ ਵੀਡੀਓ ਦੇਖੂਗਾ ਆਪੇ ਮੈਸੇਜ ਕਰ ਦੂਗਾ ਕਿਹੜਾ ਪਿੰਡ ਆ। ਬਾਕੀ ਚਲੋ ਆਪਾਂ ਦੱਸ ਹੀ ਦਿੰਦੇ ਆ, ਸਕੂਲ ਆ ਗਿਆ। ਇੱਥੋਂ ਆਪਾਂ ਮੁੜਨਾ। ਆ ਗਿਆ ਪਿੰਡ ਬਾਬਾ ਤਾਰਾ ਸਿੰਘ, ਬਸਤੀ ਬਾਬਾ ਤਾਰਾ ਸਿੰਘ, ਹਨਾ? ਸਹੀ ਆ, ਆਪਾਂ ਜਾ ਰਹੇ ਹਾਂ, ਸਹੀ ਆ। ਆਹ ਪਿੰਡਾਂ 'ਚ ਥੋੜ੍ਹੀ ਥੋੜ੍ਹੀ ਸੜਕ ਟੁੱਟੀ ਹੁੰਦੀ ਆ, ਇੰਨੀ ਕੁ ਤਾਂ ਚਲੋ ਚੱਲਦਾ, ਪਰ ਜ਼ਿਆਦਾ ਰੋਡ ਨਹੀਂ ਟੁੱਟਾ। ਇਹੋ ਜਿਹੇ ਆ ਗਏ ਪਿੰਡ, ਘਰ ਵੀ ਇਹੋ ਜਿਹੇ ਆ ਗਏ। ਵਾਈਬ ਆਉਣ ਲੱਗੀ ਆ border ਦੇ ਪਿੰਡਾਂ ਦੀ। ਉਹ ਵੀ ਖੇਤਾਂ ਖੂਤਾਂ 'ਚ ਵੀ ਘਰ ਹੈਗੇ ਆ। ਜੇ ਆਪਾਂ ਕਿਸੇ ਨੂੰ ਪੁੱਛਦੇ ਨਾ ਵੀ ਆਪਾਂ ਕਿੱਧਰ ਜਾਣਾ, ਤੇ ਉਹ ਪਿੰਡਾਂ ਦਾ ਨਾਂ ਨਹੀਂ ਪਤਾ ਹੈਗੇ। ਨੈੱਟ ਤੇ ਹੋਰ ਸ਼ੋਅ ਹੁੰਦਾ ਪਿੰਡ ਦਾ ਨਾਂ, ਤੇ ਇਹਨਾਂ ਲੋਕਾਂ ਨੂੰ ਹੋਰ ਪਤਾ ਹੁੰਦਾ। ਲੰਘ ਗਏ, ਲੰਘ ਗਏ ਆਪਾਂ ਪਿੰਡ। ਪਿੰਡ ਹੈ ਛੋਟੇ ਛੋਟੇ ਹੀ ਆ, 50-60 ਘਰਾਂ ਦੇ ਪਿੰਡ ਆ। ਲੰਘ ਗਏ। ਆ ਪਿੰਡ 'ਚ ਤਾਂ ਦੁਕਾਨ ਵੀ ਇੱਕ ਹੀ ਸੀਗੀ। ਉਹ ਆ ਗਈ, ਉਹ ਅੱਗੇ ਕੀ ਆ ਗਿਆ? ਡਰੇਨ ਆ ਗਈ, ਨਹਿਰ ਆ ਗਈ। ਆ ਬਾਈ ਆ ਗਿਆ ਅੱਗੇ, ਇਹਨੂੰ ਇਹ ਲਾਇਆ ਲੱਕੜਾਂ ਵਾਲਾ ਆਰਾ ਲਾਇਆ। ਆ ਗਈ ਡਰੇਨ। ਬਾਬਾ ਤਾਰਾ ਸਿੰਘ ਬਸਤੀ ਨੰਬਰ 2 ਸੀਗੀ। ਨਹੀਂ, ਇਹ ਨਹਿਰ ਆ, ਡਰੇਨ ਨਹੀਂ। ਚਲੋ, ਮੋਰਚੇ ਆ ਸਾਰੇ ਦੇਖਾ ਹੀ, ਉਹ ਦੇਖ, ਸਾਰੇ ਮੋਰਚੇ ਬਣੇ ਆ ਡਰੇਨ ਤੇ। ਮਤਲਬ ਇੱਥੋਂ ਅੱਗੇ border ਹੀ ਆ ਮਤਲਬ, ਹਨਾ? ਪੂਰੇ ਪੂਰੇ ਅੱਗੇ ਤੱਕ। ਇੱਕ ਗੱਲ ਦੇਖੀ ਯਾਰ, ਕਿੰਨੇ ਪਿੰਡ ਆਪਾਂ ਲੰਘ ਕੇ ਆਉਂਦੇ ਆ, ਹਨਾ? ਪਰ ਪਿੰਡ ਸਾਰੇ ਛੋਟੇ ਛੋਟੇ ਹੀ ਆ। ਐਂ ਲੰਘਦੇ ਆਉਂਦੇ ਆ ਜਿਵੇਂ ਰੇਲ ਗੱਡੀ 'ਚ ਨਹੀਂ ਬੈਠੇ ਹੁੰਦੇ, ਤਾਂ ਕਿਵੇਂ ਸ਼ਹਿਰ ਲੰਘਦੇ ਹੁੰਦੇ ਆ ਉਵੇਂ।
ਇੱਥੋਂ ਮੁੜਨਾ ਆਪਾਂ, ਹੈਂ? ਇੱਥੋਂ ਹੀ ਮੁੜਨਾ, ਰਾਈਟ ਦੱਸੀ ਜਾਂਦਾ। ਗੁੱਦੜ ਪੰਜਗਰਾਈ। ਬਾਈ, ਪੰਜਗਰਾਈ ਪਿੰਡ ਆ ਇਹ? ਗੁੱਦੜ ਪੰਜਗਰਾਈ। ਤੇ ਅਸੀਂ ਜਾਣਾ ਕਿਹੜਾ ਪਿੰਡ ਸੀ ਗੁੱਗੂ? ਡੋਨਾ।
ਡੋਨਾ ਭਦਰੂ।
ਹਾਂ।
ਉਹ ਭਦਰੂ। ਜੀ, ਇਹ ਆ।
ਪਿੰਡਾਂ ਦੇ ਨਾਮ ਭੁੱਲ ਜਾਂਦੇ, ਡੋਨਾ ਭਦਰੂ। ਹਾਂਜੀ। ਐ ਨੂੰ ਜਾਏਗੀ।
ਹਾਂ, ਐ ਨੂੰ ਜਾਏਗੀ, ਫਿਰ ਉਹ ਅਗਾਂਹ ਪਿੰਡ ਦਿਸਦਾ ਪਿਆ, ਐ ਪੱਕੀ ਸੜਕ ਆ।
ਠੀਕ ਹੈ, ਠੀਕ ਹੈ। ਤੁਹਾਡਾ ਪਿੰਡ border ਤੋਂ ਕਿੰਨੀ ਦੂਰ ਆ?
ਕਿਲੋਮੀਟਰ ਹੀ, ਉਹ ਨਾ, ਉਹ ਨਾਲ ਹੀ ਹੈ।
ਨਾਲ ਹੀ ਹੈ, ਠੀਕ, ਠੀਕ ਹੈ। ਇਹ ਪੰਜਗਰਾਈ ਆ ਗਿਆ ਹਨਾ। ਦੇਖੀ ਆ ਨਾ, ਇਹਨਾਂ ਦੀ ਬੋਲੀ ਦਾ ਵੀ ਫਰਕ ਆ ਨਾ ਆਪਣੇ ਨਾਲੋਂ, ਹੈਗਾ ਨਾ? ਹੱਸ ਕੇ ਨਹੀਂ, ਇਹਨਾਂ ਦੀ ਬੋਲੀ ਦੇਖੀ, ਸੁਣ ਕੇ ਦੇਖੀ ਇਹਨੇ ਬਾਈ ਕੀ ਕਹਿੰਦਾ। ਹੁਣ ਦੇਖੀ ਆਪਣੇ ਆ ਪਿੰਡ ਦੀ ਆ ਗਈ ਫਿਰਨੀ। ਘਰ ਤਾਂ ਆਸੇ ਪਾਸੇ ਪਏ ਹੈਗੇ। ਪੰਜਗਰਾਈ ਪਿੰਡ ਆ ਇਹ। ਆ ਦੇਖੋ ਕਿਵੇਂ ਦੇ ਲੋਕਾਂ ਨੇ ਹਵੇਲੀਆਂ ਬਣਾਈਆਂ। ਐ ਨਾ ਪਾਕਿਸਤਾਨ 'ਚ ਵੀ ਐਂ ਹੀ ਲੋਕਾਂ ਨੇ ਹਵੇਲੀਆਂ ਬਣਾਈਆਂ। ਇਹ ਮੋਟਰਸਾਈਕਲ ਕਿੰਨੇ ਲੱਗੇ? ਗੁਰਦੁਆਰਾ। ਕੀ? ਚਰਚ? ਹਾਂ, ਐਤਵਾਰ ਦਾ ਕਰਕੇ। ਇਹ ਵੀ ਪਿੰਡ ਛੋਟਾ ਜਿਹਾ, ਆਪਾਂ ਵੀ ਪਿੰਡ ਦਾ ਕੋਈ ਚੱਕਰ ਲਾਉਣਾ ਸੀਗਾ। ਕਿੱਥੇ ਆਉਂਦਾ, ਕਿੱਥੇ ਰਹਿ ਗਿਆ? ਆ ਗਏ, ਕੱਚਾ ਰਸਤਾ ਆ ਗਿਆ। ਲੈ। ਇਹ ਪਿੰਡ ਨੂੰ ਕੱਚਾ ਰਸਤਾ ਜਾਂਦਾ। ਆ ਦਿਖਾਈਂ। ਉਹ ਤੇਰੀ। ਇਹੀ ਆ। ਪਹੀ ਜਾਂਦੀ ਸੀ ਕੱਚੀ। ਉਹ ਪਿੰਡ ਆ ਸਾਹਮਣੇ। ਕਿੱਥੇ ਆ? ਹਾਂ, ਤਾਰ ਆ ਗਈ border. ਮੈਂ ਪਾਕਿਸਤਾਨ ਦੇ ਵਿੱਚ ਹੀ ਹੈ ਪਿੰਡ। ਬਿਲਕੁਲ ਇਹ ਪਿੰਡ ਜਿਹੜਾ ਪਾਕਿਸਤਾਨ ਦੇ border ਦੇ ਉੱਤੇ ਹੈਗਾ, ਜਿਹੜਾ ਭਾਰਤ ਪਾਕਿਸਤਾਨ ਦਾ ਇੰਟਰਨੈਸ਼ਨਲ border ਆ। ਤੇ ਆਹ ਦੇਖ ਲਓ, ਇੱਥੇ ਇੱਟਾਂ ਵੀ ਨਹੀਂ ਲਾਈਆਂ ਵੀ ਪਿੰਡ ਨੂੰ ਜਾਣ ਵਾਲਾ ਰਸਤਾ 2-2.5 ਕਿਲੋਮੀਟਰ, ਇੱਥੇ ਇੱਟਾਂ ਉੱਟਾਂ ਹੀ ਲਾ ਦਈਏ ਨਾ।
ਪੰਜ ਛੇ ਘਰ ਨੇ, 10 ਕੁ ਘਰ ਨੇ।
ਛੋਟਾ ਜਿਹਾ ਪਿੰਡ ਆ ਇਹ। ਇਹਦੇ ਸਾਈਡ ਸਾਈਡ ਤੇ border ਲਾਈਨ ਆ।
ਇਹ ਸੋਹਣਾ ਹੈ।
ਹਾਂ, ਆਹ ਸਾਰੀ border ਲਾਈਨ ਪਿੰਡ ਦੇ ਬੈਕ ਸਾਈਡ ਤੇ ਜਾਂਦੀ ਇਹ। ਆਹ ਦੇਖੋ, ਉਹ ਟੈਂਕੀ ਤੇ ਚੜ੍ਹੇ ਫਿਰਦੇ ਹਨਾ। ਇਹ ਪੰਜ ਗਰਾਈ ਦੇ ਜਵਾਕ ਆ ਹਨਾ। ਉਹ ਦੇਖ, ਅਧਿਆਪਕ ਤਾਂ ਨਹੀਂ ਚੜ੍ਹੇ ਕਿਤੇ, ਟੀਚਰ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਸਾਰਿਆਂ ਦਾ ਇਸ ਵੀਡੀਓ 'ਚ। ਆਪਾਂ ਦੇਖਣਾ ਅੱਜ ਫਿਰੋਜ਼ਪੁਰ ਦੇ ਜਿਹੜੇ border ਲਾਈਨ ਦੇ ਪਿੰਡ ਆ। ਆਪਾਂ ਤੁਹਾਨੂੰ ਦੱਸਤਾ, ਆਪਾਂ ਪੰਜੇ ਕੇ ਤੋਂ ਆਏ ਹੈਗੇ ਆ। ਫਿਰੋਜ਼ਪੁਰ ਤੋਂ ਫਾਜ਼ਿਲਕਾ ਰੋਡ ਆ, ਉਹ ਤੁਹਾਨੂੰ ਦੱਸਤਾ ਸਾਰਾ। ਮੋਹਨ ਕੇ ਉਤਾੜ ਤੋਂ ਪੰਜੇ ਕੇ ਆਏ, ਪੰਜੇ ਕੇ ਤੋਂ ਅੱਗੇ ਪਿੰਡ ਲੰਘਦੇ ਆਪਾਂ ਇੱਥੇ ਪਹੁੰਚ ਗਏ ਆ। ਤੇ ਆਹ ਮਗਰਲੀ ਸਾਈਡ ਤੇ ਆਪਾਂ ਆਹ ਜਿਹੜੇ ਪਿੰਡ ਆ ਨਾ ਛੋਟੇ ਛੋਟੇ, ਇਹ ਤਾਂ BSF ਚੌਂਕੀ ਆ ਨਾ, ਆਹ ਚੌਂਕੀ ਆ। ਇਸ ਸਾਈਡ ਤੇ ਆ ਛੋਟੇ ਛੋਟੇ ਪਿੰਡ ਆ, ਇਹ ਆਪਾਂ ਦੇਖਣੇ ਆ। ਪਿੰਡ ਦਾ ਨਾਂ ਇਹ ਮਗਰ ਤਾਂ ਪੰਜ ਗਰਾਈ ਰਹਿ ਗਿਆ, ਇੱਧਰ ਹੈਗਾ ਭਦਰੂ, ਦੋਨਾ ਭਦਰੂ, ਉਹ ਆਪਾਂ ਦੇਖਣਾ ਤੇ ਦੇਖਦੇ ਆ ਇਹਨਾਂ ਦਾ ਮਾਹੌਲ ਚਾਲ ਪਿੰਡ ਕਿਵੇਂ ਆ। ਇੱਕ ਆਹ ਸਾਈਡ ਤੇ ਦੇਖੋ ਸਾਰੇ ਪਿੰਡ ਆ, ਇੱਧਰ ਵੀ ਹੈਗਾ ਹਨਾ, ਆਹ ਨਾਲ ਦੇ ਵੀ ਇਹ ਸਾਰੇ ਪਿੰਡ ਦੇਖਦੇ ਕਿਹੜਾ ਕਿਹੜਾ ਪਿੰਡ ਆ। ਆਜੋ ਇੱਧਰ ਨਾ, ਇਹ ਇੱਧਰ ਜਿਹੜਾ border ਤੇ ਆਪਣਾ ਪਿੰਡ ਜਮਾਂ ਤਾਰਾਂ ਦੇ ਵਿੱਚ ਹੈਗਾ। ਇਹਦੇ ਮਗਰ ਕਹਿੰਦੇ ਪਾਕਿਸਤਾਨੀ ਝੰਡਾ ਦਿਸ ਰਿਹਾ ਆ, ਮੈਂ ਦਿਖਾਉਂਦਾ ਤੁਹਾਨੂੰ। ਆਹ ਦੇਖੋ, ਆਹ ਦੇਖੋ, ਆਹ ਗ੍ਰੀਨ ਤੇ ਵਾਈਟ, ਇਹ ਉਹਨਾਂ ਦੀ ਚੌਂਕੀ ਹੋਊਗੀ ਪਾਕਿਸਤਾਨ ਦੀ, ਝੰਡਾ ਲਹਿਰਾ ਰਿਹਾ ਉਹਨਾਂ ਦੇ ਦੇਸ਼ ਦਾ। ਕਮਾਲ ਆ ਯਾਰ। ਇੱਥੋਂ ਮਹਿਜ਼ 3-4 ਕਿੱਲੇ ਦੀ ਦੂਰੀ ਆ। ਚਲੋ ਆਪਾਂ ਦੇਖਦੇ ਆ। ਇਹ ਪਿੰਡ ਜਿਹੜਾ ਆਪਾਂ ਜਾ ਰਹੇ ਆ ਭਦਰੂ, ਦੋਨਾ ਭਦਰੂ। ਆ ਦੇਖੋ, ਆ 6-7 ਫੁੱਟ ਦੀ ਜਿਹੜੀ ਆ ਪਹੀ ਆ, ਕੱਚੀ ਪਹੀ ਆ ਇਹਨੂੰ। ਕਿਉਂ ਰੋਡ ਕੋਈ ਨਹੀਂ ਬਣਾਇਆ? ਕਿਉਂਕਿ border ਦੇ ਤਾਰ ਇਹ ਪਿੰਡ ਦੇ ਨਾਲ ਦੀ ਲੰਘਦੀ ਆ ਵਿੱਚ ਦੀ। ਉਹ ਪਾਕਿਸਤਾਨ ਦਾ ਝੰਡਾ ਵੀ ਤੁਹਾਨੂੰ ਦਿਖਾਤਾ, ਇਸ ਪਿੰਡ ਤੋਂ ਸਾਹਮਣੇ ਆ 2-2.5 ਕਿੱਲੇ ਦੂਰੀ ਤੇ, ਕਿਉਂਕਿ ਚੌਂਕੀ ਹੋਊਗੀ ਨਾ, ਤਾਂ ਇਸ ਕਰਕੇ ਉਹਨਾਂ ਦਾ ਝੰਡਾ ਵੀ ਦਿਸ ਰਿਹਾ ਹੈਗਾ, ਹਰਿਆ ਤੇ ਚਿੱਟਾ। ਆ ਰਾਈਟ ਸਾਈਡ ਤੇ ਪਿੰਡ ਹੈਗੇ ਆ, ਦੇਖੀ। ਇਹਨਾਂ ਪਿੰਡਾਂ 'ਚ ਇੱਕ ਦੇਖਿਓ, ਕਿਸੇ ਵੀ ਪਿੰਡ 'ਚ ਜਿਹੜੇ border ਦੇ ਹੋਣਗੇ ਨਾ, ਚੁਬਾਰੇ ਚਬੂਰੇ ਘੱਟ ਹੀ ਹੋਣਗੇ, ਮਤਲਬ ਨੀਚੇ ਨੀਚੇ ਘਰ ਬਣੇ ਆ। ਐ ਨਾ ਫਸਲਾਂ ਤਾਂ ਵਧੀਆ ਹੈਗੀਆਂ, ਪਰ ਆਹ ਰੋਡ ਵੀ ਬਣਾਉਣਾ ਚਾਹੀਦਾ। ਜਿਵੇਂ ਮਤਲਬ ਬਾਰਿਸ਼ ਆਉਂਦੀ ਹੈ ਜਾਂ ਕੁਛ ਆਉਂਦਾ ਤਾਂ ਇਹ ਬੁਰਾ ਹਾਲ ਹੋ ਜਾਂਦਾ ਹੋਣਾ, ਲੰਘਣਾ ਵੀ ਔਖਾ ਹੋ ਜਾਂਦਾ।
ਰਾਈਟ ਸਾਈਡ ਤੇ ਵੀ ਜਾਂਦੀ ਸੜਕ। ਹਾਂ, ਹੁਣ ਆ ਗਏ ਆਪਾਂ ਪੱਕੀ ਸੜਕ ਤੇ। ਗੁੱਡ, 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 ਆ ਗਈ ਪੱਕੀ ਸੜਕ। ਇਹ ਤੋਂ ਪਿੱਛੇ, ਹਾਂ, ਚੜ੍ਹ ਗਏ ਆਪਾਂ ਪੱਕੀ ਸੜਕ ਤੇ। ਆਹ ਕੱਚੀ ਸੜਕ ਦੀ ਆਪਾਂ ਆਏ ਆ, ਪਿੱਛੇ ਰਹਿ ਗਿਆ ਪੰਜਗਰਾਈਂ। ਆਹ ਨਾਲ ਨਾਲ border ਹੀ ਆ, ਇੱਧਰ ਵੀ ਹੈ ਨਾ, ਨਾਲ ਨਾਲ ਆ ਸਾਰੇ ਇਸ ਸਾਈਡ ਤੇ ਤਾਰ ਹੀ ਆ ਮੇਰੇ ਰਾਈਟ ਸਾਈਡ ਤੇ ਬਿਲਕੁਲ। ਇਸ ਤੋਂ ਅੱਗੇ ਪਾਕਿਸਤਾਨ ਇੰਟਰਨੈਸ਼ਨਲ border ਹੈ ਜੀ ਆਪਣਾ। ਆਹ ਪਿੰਡ ਜਿਹੜਾ ਦੇਖਣ ਦਾ ਨਾ ਤੁਸੀਂ, ਮੈਂ ਕਹਿੰਦਾ ਦੇਖਿਓ ਕਿੰਨੇ ਘਰ ਇਸ ਪਿੰਡ 'ਚ ਤੇ border ਲਾਈਨ ਵਿੱਚ ਦੀ ਲੰਘਦੀ ਪਿੰਡ ਦੀ, ਕਿੰਨਾ ਮਤਲਬ ਇਹਨਾਂ ਨੂੰ ਔਖਾ ਹੋਊਗਾ। ਐਸ ਸਾਈਡ ਹੀ ਆਉਂਦੇ ਹੋਣਗੇ, ਪਰ ਦੂਜੀ ਸਾਈਡ ਨਹੀਂ ਇਹ ਜਾ ਸਕਦੇ। ਕਣਕ ਵੀ ਪੱਕ ਗਈ ਆ ਇਹਨਾਂ ਦੀ। ਸ਼ੁਰੂ ਹੋ ਗਿਆ ਪਿੰਡ ਇੱਥੋਂ। ਪਿੱਛੋਂ ਤਾਂ ਆਪਾਂ ਕੱਚੇ ਰਸਤੇ ਆਏ, ਚੱਲ ਆਪਾਂ ਨੂੰ ਪੱਕਾ ਰਸਤਾ ਮਿਲ ਗਿਆ। ਇੱਧਰ ਆਹ ਕੀ? ਇਹ ਤਾਂ BSF ਦੀ ਚੌਂਕੀ, ਘਰ। ਹਾਂ, ਘਰ ਆ ਨਾ। ਦੇਖ ਲੈ, ਚੌਂਕੀ ਦੇ ਬਿਲਕੁਲ ਨਾਲ ਘਰ ਆ। ਪਿੰਡ ਦੇ ਵਿੱਚ ਦੀ ਇਹਦੀ ਇੱਕ ਗੱਲ ਦੇਖੀ, ਫਿਰਨੀ ਫੁਰਨੀ ਕੋਈ ਨਹੀਂ ਹੋਣੀ, ਆਪਾਂ ਨੂੰ ਐਂ ਘਰ ਲੰਘਣੇ ਪੈਣੇ। ਅੱਗੇ ਤਾਂ ਰਸਤਾ ਹੀ ਹੈ ਨਹੀਂ। ਵਾਪਸ ਆਪਾਂ ਉਹੀ ਕੱਚੇ ਰਸਤੇ ਹੀ ਜਾਣਾ ਫਿਰ। ਖੱਬੇ ਪਾਸੇ, ਰਾਈਟ ਸਾਈਡ ਤੇ ਨਹੀਂ, ਕੱਚਾ ਰਸਤਾ ਹੈ ਤਾਂ ਹੈ, ਹੋਰ ਕਿੱਥੇ? ਹਾਂ, ਮਤਲਬ ਇੱਕ ਗੱਲ ਹੋਰ ਆ, ਪਿੰਡ ਤਾਂ ਫਿਰ ਐਂ ਹੀ ਦੇਖਣਾ ਪੈਣਾ ਤੇ ਫਿਰਨੀ ਫੁਰਨੀ ਨਹੀਂ ਹੈਗੀ, ਪਿੰਡ ਘਰ ਐਂ ਹੀ ਆ। ਹਾਂ, ਤੁਰ ਕੇ ਹੀ, ਠੀਕ ਆ। ਚੱਲ ਆਪਾਂ ਪਿੱਛੇ ਪਿੱਛੇ ਮੁੜਨਾ ਪੈਣਾ, ਇਹ ਕੱਚਾ ਰਸਤਾ ਇਹ ਵੀ ਨਹੀਂ। ਆਹ ਪਿੰਡ ਰਹਿ ਗਿਆ ਪਿੱਛੇ ਆਪਣੇ। ਇਹ ਤਾਂ ਭਾਈ ਚਲੇ। ਵੀਰੇ, ਇਹ ਕਿੰਨੇ ਕੁ ਘਰਾਂ ਦਾ ਪਿੰਡ ਇਹ ਇੱਧਰ?
ਸੱਤ ਘਰ ਆ।
ਸੱਤ ਘਰ।
ਹਾਂਜੀ।
ਛੋਟਾ ਜਿਹਾ ਪਿੰਡ ਆ।
ਹਾਂਜੀ।
ਸਕੂਲ ਹੈਗਾ?
ਸਕੂਲ ਹੈਗਾ।
ਕਿੰਨਵੀਂ ਦਾ?
ਸਕੂਲ ਆਪਣਾ ਅੱਠਵੀਂ ਤੱਕ ਹੈਗਾ।
ਅੱਠਵੀਂ ਤੱਕ, ਠੀਕ ਹੈ। ਤੇ ਜਦੋਂ ਤੁਸੀਂ ਜਾਣਾ ਹੁੰਦਾ ਪਿੰਡ ਕੁਛ ਲੈਣ, ਤਾਂ ਪਿਛਲੇ ਪਿੰਡਾਂ 'ਚ ਹੀ ਜਾਂਦੇ ਹੋ?
ਹਾਂਜੀ, ਪਿਛਲੇ, ਪਿੱਛੇ ਵੀ ਹੋਇਆ, ਪੰਜੇ ਕੁ ਸ਼ਹਿਰ ਹੈ।
ਪੰਜੇ ਕੁ ਸ਼ਹਿਰ, ਉਹ ਤਾਂ ਅਸੀਂ ਲੰਘ ਕੇ ਆਏ।
ਬਸ ਉੱਥੇ ਹੀ ਹੈ।
ਉਹ ਸ਼ਹਿਰ ਹੈ ਨਾ?
ਹਾਂਜੀ।
ਠੀਕ ਹੈ। ਤੇ ਇੱਧਰ ਫਿਰ ਤਾਰ ਤੁਹਾਡੇ ਪਿੰਡ ਦੇ ਵਿੱਚ ਦੀ?
ਹਾਂਜੀ, ਤਾਰ ਬਿਲਕੁਲ ਲੱਗੀ ਹੈ।
ਨਾਲ ਹੀ ਹੈ।
ਹਾਂਜੀ।
ਓਕੇ। ਵੈਸੇ ਕੋਈ ਔਖਿਆਈ ਤਾਂ ਨਹੀਂ ਤੁਹਾਨੂੰ, ਹਨਾ?
ਨਾ।
ਤੁਹਾਡਾ ਏਰੀਆ ਪੱਧਰ ਹੈਗਾ, ਸੜਕਾਂ ਵੀ ਪੱਕੀਆਂ ਹਨਾ?
ਹਾਂਜੀ, ਜ਼ਮੀਨ ਵੀ ਆਪਣੀ ਅੰਦਰ ਹੀ ਹੈ।
ਤੇ ਯਾਰ ਇਹ ਇੰਨਾ ਉਹ ਪੰਜਗਰਾਈਂ, ਉਹ ਤਾਂ ਵੱਡਾ ਪਿੰਡ ਆ ਨਾ?
ਗੁੱਦੜਬਾਣੀ ਉਹ ਤਾਂ ਵੱਡਾ ਪਿੰਡ, ਕਾਫੀ ਪਿੰਡ ਹੈ।
ਅੱਛਾ, ਆਹ ਕਿਹੜਾ ਪਿੱਛੇ?
ਇਹ ਪੰਜੇ ਕੇ ਥਾੜ ਹੈ।
ਪੰਜੇ ਕੇ ਥਾੜ, ਉਹਦਾ ਹੀ ਦੂਸਰਾ ਪਿੰਡ ਆ।
ਹਾਂਜੀ।
ਠੀਕ ਹੈ। ਇਹ ਕੀ ਗੁਰਦੁਆਰਾ ਬਣਾ ਰਹੇ?
ਹਾਂਜੀ, ਇਹ ਗੁਰਦੁਆਰਾ ਸਾਹਿਬ।
ਪਹਿਲਾਂ ਕੋਈ ਨਹੀਂ ਗੁਰਦੁਆਰਾ?
ਪਹਿਲਾਂ ਹੈਗਾ ਸੀ, ਛੋਟਾ ਸੀ।
ਇਹ ਗੁਰਦੁਆਰੇ ਦੀ ਬਿਲਡਿੰਗ ਬਣਾ ਰਹੇ ਆ ਇਸੇ ਪਿੰਡ ਭਦਰੂ ਦੇ ਵਿੱਚ।
ਹਾਂ, ਦੋਨਾ ਭਦਰੂ।
ਦੋਨਾ ਭਦਰੂ। ਇਹ ਆਉਂਦਾ ਤਾਂ ਫਿਰੋਜ਼ਪੁਰ ਚ ਆ।
ਹਾਂ, ਫਿਰੋਜ਼ਪੁਰ ਦੇ ਲੋਕੇਸ਼ਨ।
ਫਿਰੋਜ਼ਪੁਰ ਦੀ ਆ ਰਹੇ। ਹਾਂ, ਠੀਕ ਹੈ, ਓਕੇ। ਠੀਕ ਹੈ। ਜੀਪ ਲਈ ਫਿਰਦਾ ਇਹ ਥਾਰ 4x4 ਆ। ਇਸ ਪਿੰਡ ਦੇ ਵਿੱਚ ਛੇ ਘਰ ਬਾਈ ਨੇ ਦੱਸਿਆ ਨਾ, ਤੁਸੀਂ ਆਪ ਦੇਖੋ ਵੀ ਛੋਟਾ ਜਿਹਾ ਪਿੰਡ, ਛੇ ਘਰ ਆ ਇਹਦੇ ਵਿੱਚ। ਤੇ ਕਿਉਂਕਿ ਤਾਰ ਹੀ ਪਿੰਡ ਦੇ ਵਿੱਚ ਦੀ ਲੰਘਦੀ ਆ, ਕੀ ਕਰ ਸਕਦੇ ਹਨਾ। ਬਾਕੀ ਪਹਿਲਾਂ ਤਾਂ ਵੱਡਾ ਹੋਊਗਾ ਪਿੰਡ ਕਿਸੇ ਟਾਈਮ ਤੇ, ਜ਼ਿਆਦੇ ਘਰ ਘੁਰ ਨਹੀਂ ਹੈਗੇ, ਬਸ ਫਿਰਨੀ ਤਾਂ ਹੈ ਹੀ ਨਹੀਂ, ਬਸ ਘਰਾਂ ਦੇ ਵਿੱਚ ਹੀ ਆ ਉਹ ਸੜਕ ਆਉਂਦੀ ਆ ਹੁਣ। ਪਰ ਫਿਰ ਵੀ ਪਿੰਡ ਰਜਿਸਟਰਡ ਆ। ਆ ਦੇਖੋ, ਮਤਲਬ ਆ ਵੀ ਘਰ ਲੱਗਦਾ ਬੱਬੂ ਜਿੱਥੇ ਆਪਾਂ ਖੜੇ ਆ। ਫਿਰਨੀ ਫੁਰਨੀ ਖਤਮ ਹੋ ਗਈ, ਛੇਆਂ ਘਰਾਂ ਦਾ ਪਿੰਡ ਆ, ਸਾਰੇ ਘਰ ਆਪਾਂ ਦੇਖ ਲੈਣੇ। ਇੱਧਰ ਨਾਲ ਹੀ ਆ 10 ਕੁ ਕਰਮਾਂ ਦੇ border ਲਾਈਨ ਆ, ਪਿੰਡ ਦੇ ਵਿੱਚ ਹੀ ਆ, ਪਿੱਛੋਂ ਦੀ ਤਾਰ ਲੰਘਦੀ ਆ ਸਾਰੇ ਪਿੰਡ 'ਚ, ਹਨਾ। ਆਹ ਦੇਖ ਰਹੇ ਹੋ ਤੁਸੀਂ, ਇੰਟਰਨੈਸ਼ਨਲ border ਆ। ਤੇ ਇਸ ਤੋਂ ਅੱਗੇ ਪਾਕਿਸਤਾਨ ਦਾ ਝੰਡਾ ਵੀ ਤੁਹਾਨੂੰ ਦਿਖਾਇਆ, ਪਿੰਡ ਵੀ ਪਾਕਿਸਤਾਨ ਦੇ ਹੋਣਗੇ। ਤੇ ਇਸ ਘਰੇ ਆਪਣੇ ਕੋਈ ਨਹੀਂ ਹੈਗਾ, ਸੁੱਤੇ ਸੁੱਤੇ ਹੋਣਗੇ ਲੋਕ, ਹਨਾ। ਚਲ ਕੋਈ ਨਹੀਂ, ਆਪਾਂ ਦੇਖਦੇ ਆਂ। ਪਿੰਡ ਖਤਮ ਹੋ ਗਿਆ ਇੱਥੋਂ। ਚਲ border ਤਾਂ ਆਪਾਂ ਕੀ ਦੇਖਣਾ, ਤਾਰ ਤਾਂ ਆਪਾਂ ਕੀ ਦੇਖਣੀ ਹੈ। ਤਾਂ ਚਲੋ ਛੋਟਾ ਪਿੰਡ ਹੀ ਹੈ, ਤਾਰ ਲੰਘਦੀ ਨਾ ਵਿੱਚ ਦੀ, ਇਸ ਕਰਕੇ ਜ਼ਿਆਦਾ ਇਹਦੀ ਉਹ ਨਹੀਂ, ਡਿਵੈਲਪਮੈਂਟ ਨਹੀਂ ਹੈਗੀ। ਇਸ ਸਾਈਡ ਤੇ ਵਧੀਆ ਰੋਡ ਆ, ਬਾਕੀ ਤਾਂ ਹੈ ਨਹੀਂ, ਕੱਚਾ ਹੀ ਆ ਸਾਰਾ ਕੁਛ। ਇੱਕ ਘਰ ਉਹ ਆ, ਬਾਕੀ ਘਰ ਇਹ ਆ। ਆਹ ਦੇਖੋ, ਦੇਖੋ, ਇਹ ਨਾ ਬਸ ਇੱਥੇ ਪਿੰਡ ਖਤਮ ਆ, ਪਿੱਛੇ ਪਿੰਡ। ਤੇ ਹੁਣ ਆਪਾਂ ਆਹ ਜਿਹੜਾ ਰਸਤਾ ਇਹ ਖੇਤਾਂ ਨੂੰ ਜਾਂਦਾ। ਬਾਈ ਕਹਿੰਦੇ, ਪਹਿਲਾਂ ਤਾਂ ਮੈਂ ਮੁੜ ਗਿਆ ਸੀਗਾ ਕਿਉਂਕਿ border ਚੌਂਕੀ ਨਾਲ ਕਰਕੇ, BSF ਦੀ ਚੌਂਕੀ। ਹੁਣ ਆਪਾਂ ਐਸ ਸਾਈਡ, ਨਹੀਂ, ਇਹ ਕੂੜਾ ਪਾਉਣ ਨੂੰ ਬਣਾਇਆ ਹੈਗਾ, ਸ਼ਮਸ਼ਾਨ ਘਾਟ ਨਹੀਂ ਨਾ। ਇਹ ਮੋਟਰ ਸੀ ਕਿਸੇ ਦੀ ਪਿੰਡ ਦੇ ਬਾਹਰ-ਬਾਹਰ, ਹਨਾ, ਕਿਸੇ ਬਾਈ ਦੀ ਮੋਟਰ ਆ, ਪਾਣੀ ਪੂਣੀ ਪੀਤਾ ਇੱਥੋਂ। ਤੇ ਹੁਣ ਆਪਾਂ ਚੱਲਦੇ ਆਂ ਵਾਪਸ ਅਗਲੇ ਪਿੰਡਾਂ 'ਚ, ਅਗਲੇ ਪਿੰਡ ਦੇਖਦੇ ਆਂ ਕਿਹੜੇ ਕਿਹੜੇ ਆ। ਇੱਧਰ ਐਸ ਸਾਈਡ ਤੇ ਆਪਣੇ ਪਿੰਡ ਆ, ਐਸ ਸਾਈਡ ਤੇ ਦਿਖਾ ਦਿਓ ਬੱਬੂ, ਐਸ ਸਾਈਡ ਤੇ ਪਾਕਿਸਤਾਨ ਆ ਅੱਗੇ। ਇੱਕ ਕਿੱਲੇ ਤੋਂ ਅੱਗੇ ਤਾਰ ਆ, ਤਾਰ ਤੋਂ ਅੱਗੇ ਮੰਨ ਲਓ ਕਿੱਲਾ ਕੁ ਆਪਣੀਆਂ ਹੋਣਗੀਆਂ, ਜ਼ਮੀਨਾਂ ਹੋਣਗੀਆਂ, ਉਸ ਤੋਂ ਬਾਅਦ ਪਾਕਿਸਤਾਨ ਆ। ਤੇ ਆਪਾਂ ਚੱਲਦੇ ਵਾਪਸ। ਇਹ ਹੈਗੀ border ਲਾਈਨ ਤੇ ਆਪਾਂ ਚੱਲ।